ਉਹਨੇ ਕੁੜੀ ਨੂੰ ਪਿਆਰ ਦੇ ਸੁਪਨੇ ਦਿਖਾਏ ਉਸ ਨੂੰ ਕੰਮ ਤੋਂ ਹਟਾ ਲਿਆ ਕਿ ਹੁਣ ਤੈਨੂੰ ਕੰਮ ਕਰਨ ਦੀ ਕੋਈ ਜ਼ਰੂਰਤ ਨਹੀਂ ਅਤੇ ਘਰ ਦੇ ਵਿੱਚ ਇੱਕ ਮਾਸੂਮ ਸੋਹਣੀ ਜਿਹੀ ਨੰਨੀ-ਮੁੰਨੀ ਬੱਚੀ ਵੀ ਪੈਦਾ ਹੋ ਗਈ ਪਰ ਇਸ ਤੋਂ ਬਾਅਦ ਵੀ ਉਹ ਪਤੀ ਸੁਧਰਿਆ ਨਹੀਂ ਸਗੋ ਆਪਣੀ ਪਤਨੀ ਤੇ ਕਈ ਤਰ੍ਹਾਂ ਦੇ ਇਲਜ਼ਾਮ ਲਗਾਉਣ ਤੋਂ ਬਾਅਦ ਜਿਹੜਾ ਘਰ ਉਸ ਪਤਨੀ ਦੇ ਵੱਲੋਂ ਬਣਵਾਇਆ ਜਾ ਰਿਹਾ ਸੀ ਉਸ ਦੇ ਵਿੱਚ ਕਿਸੇ ਦੂਜੀ ਜਨਾਨੀ ਨੂੰ ਲਿਆ ਕੇ ਬਿਠਾ ਦਿੱਤਾ ਗਿਆ ਅਤੇ ਫਿਰ ਉਸ ਦੇ ਨਾਲ ਵਿਆਹ ਵੀ ਕਰਵਾ ਲਿਆ ਗਿਆ ਮਾਸੂਮ ਬੱਚੀ ਨੂੰ ਗੋਦ ਦੇ ਵਿੱਚ ਚੁੱਕੀ ਹੋਈ ਇਹ ਆਰਥ ਦੱਸ ਰਹੀ ਹੈ ਕਿ ਉਸਦੇ ਕੋਲ ਤਿੰਨ ਬੱਚੇ ਨੇ ਅਤੇ ਉਸਦੇ ਪਤੀ ਨੇ ਐਡਾ ਵੱਡਾ ਧੋਖਾ ਕੀਤਾ ਹੈ ਜਿਸ ਨੂੰ ਉਹ ਸਹਿਣ ਨਹੀਂ ਕਰ پا ਰਹੀ ਉਸਦੇ ਕੋਲ ਜੀਣ ਦਾ ਤੇ ਰਹਿਣ ਦਾ ਕੋਈ ਹੋਰ ਸਹਾਰਾ ਨਹੀਂ ਹੈ ਜਿਸ ਤੋਂ ਬਾਅਦ ਉਹ ਘਰ ਦੇ ਬਾਹਰ ਖੜੀ ਤੜਫ ਰਹੀ ਸੀ ਅਤੇ ਉਸ ਜਨਾਨੀ ਦੇ ਵੱਲੋਂ ਛੱਤ ਦੇ ਉੱਪਰੋਂ ਉਸ ਨੂੰ ਦੇਖਿਆ ਜਾ ਰਿਹਾ ਸੀ ਅਤੇ ਚਿੜਾਇਆ ਜਾ ਰਿਹਾ ਸੀ ਕਮਰੇ ਦੇ ਵਿੱਚ ਕਿਆਦ ਹੋ ਚੁੱਕੀਆਂ ਨੇ ਉਹ ਤਸਵੀਰਾਂ ਜਿਸ ਦੇ ਵਿੱਚ ਇਹ ਔਰਤ ਰੋਂਦੀ ਕੁਲੌਂਦੀ ਇਨਸਾਫ਼ ਦੀ ਬੁਖਾਰ ਲਗਾ ਰਹੀ ਹੈ ਪਰ ਨਾਲ ਹੀ ਪੁਲਿਸ ਵਾਲਿਆਂ ਤੇ ਵੀ ਇਲਜ਼ਾਮ ਲਗਾ ਰਹੀ ਹੈ ਕਿ ਉਸ ਦੀ ਸੁਣਵਾਈ ਨਹੀਂ ਕੀਤੀ ਜਾ ਰਹੀ ਇਹ ਸਾਰੀ ਕਿੱਟਨਾ ਵਾਕਰੰਤੋ ਬਾਦ ਜਦੋਂ ਅੰਦਰ ਉਹ ਮੁੰਡਾ ਜਿਹੜਾ ਦੂਜੀ ਜਨਾਨੀ ਦੇ ਨਾਲ ਬੈਠਾ ਸੀ ਸੌਰਤਾ ਦਾ ਪਤੀ ਸੀ ਉਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਦਾ ਕਹਿਣਾ ਸੀ ਕਿ ਇਹ ਮੇਰਾ ਧਿਆਨ ਨਹੀਂ ਰੱਖਦੀ ਜਿਸ ਤੇ ਚਲਦੇ ਹੋਏ ਮੈਂ ਦੂਸਰੀ ਦੇ ਨਾਲ ਵਿਆਹ ਕਰਵਾ ਲਿਆ ਪਰ ਸਭ ਤੋਂ ਵੱਡਾ ਸਵਾਲ ਪਹਿਲੀ ਪਤਨੀ ਤੋਂ ਤਲਾਕ ਲੈ ਬਿਨਾ ਇਸ ਮੁੰਡੇ ਨੇ ਵਿਆਹ ਕਿਉਂ ਕਰਵਾਇਆ ਇਸ ਨਾਲ ਹੀ ਤੁਹਾਨੂੰ ਦੱਸਦੀ ਹੈ ਕਿ ਮੁੰਡੇ ਨੇ ਚਲਾਕੀ ਇਹ ਵੀ ਖੇਡੀ ਕਿ ਪਹਿਲਾਂ ਆਪਣਾ ਧਰਮ ਪਰਿਵਰਤਨ ਕੀਤਾ ਤੇ ਉਸ ਤੋਂ ਬਾਅਦ ਉਸਨੇ ਵਿਆਹ ਕਰਵਾਇਆ ਇਸਾਰੇ ਇਲਜ਼ਾਮ ਇਸਦੀ ਪਤਨੀ ਦੇ ਵੱਲੋਂ ਲਗਾਏ ਜਾਣ ਦੇ ਨਾਲ ਨਾਲ ਕਈ ਗੱਲਾਂ ਦਾ ਖੁਲਾਸਾ ਵੀ ਹੋ ਚੁੱਕਿਆ ਹੈ ਪਰ ਇਸ ਬੱਚੀ ਦਾ ਕੀ ਕਸੂਰ ਸੀ ਜਿਸ ਨੂੰ ਗੋਦ ਦੇ ਵਿੱਚ ਲੈ ਕੇ ਉਸਦੀ ਮਾਂ ਇਸ ਸਮੇਂ ਤੜਫ ਰਹੀ ਹੈ ਅਤੇ ਉਹ ਤਿੰਨ ਬੱਚਿਆਂ ਦਾ ਹੁਣ ਕੀ ਹੋਵੇਗਾ ਦਿਨਾਂ ਦੀ ਸਿਰ ਤੋਂ ਪਿਓ ਦਾ ਸਾਆ ਵੀ ਹੁਣ ਚੱਕਿਆ ਜਾ ਰਿਹਾ ਸੁਨੀਤਾ ਰਾਣੀ ਆ ਤੇ ਤੁਸੀਂ ਇੱਥੇ ਪਹੁੰਚਿਓ ਕੀ ਕਾਰਨ ਹੈ ਤੁਹਾਡਾ ਨਿੱਕਾ ਜਿਹਾ ਬੱਚਾ ਵੀ ਤੁਹਾਡੀ ਗੋਦੀ ਵਿੱਚ ਹਾਂਜੀ ਮੇਰਾ ਨਿੱਕਾ ਜਿਹਾ ਬੱਚਾ ਆ ਮੈਂ ਐਸਐਸਪੀ ਦੇ ਪੇਸ਼ ਹੋਈ ਸੀਗੀ ਮੈਨੂੰ ਪਿਆ ਦਾ ਪਤਾ ਲੱਗਾ ਧਰਮ ਚੇਂਜ ਕਰਕੇ ਵਿਆਹ ਕੀਤਾ ਆ ਕੌਣ ਕੌਣ ਰੇ ਅਮਰਪ੍ਰੀਤ ਸਿੰਘ ਕੀ ਲੱਗਦਾ ਤੁਹਾਡੇ ਮੇਰੇ ਹਸਬੰਡ ਨੇ 11:00 ਵਜੇ ਮੇਰੀ ਦੂਸਰੀ ਜਨਾਨੀ ਸ਼ਬਲਾ ਠੀਕ ਹੈ ਤੇ ਮੈਨੂੰ ਬਹੁਤ ਜ਼ਿਆਦਾ ਜਾਤੀ ਤੱਕ ਵੀ ਮੇਰੇ ਕਹੀ ਆ ਮੇਰੇ ਕੋਲ ਵੀਡੀਓ ਰਿਕਾਰਡਿੰਗ ਸਭ ਕੁਝ ਪਿਆ ਆ ਹਾਂਜੀ ਹਣ ਪੰਚਾਇਤ ਦੇ ਵਿੱਚ ਫੈਸਲਾ ਹੋਇਆ ਸੀਗਾ ਮੇਰੇ ਨਾਲ ਰਹਿ ਆ ਪੰਚਾਇਤ ਦਾ ਫੈਸਲਾ ਸਾਡੇ ਕੋਲ ਆ ਜੀ ਤੇ ਹੁਣ ਕੋਰਟ ਦੇ ਵਿੱਚ ਜਾ ਕੇ ਕਹਿ ਰਹੇ ਕਿ ਅਸੀਂ ਮੈਰਿਜ ਕਰਵਾ ਲਈ ਇਸ ਬੱਚੇ ਦਾ ਕੀ ਕਸੂਰ ਆ ਤੁਹਾਨੂੰ ਤਲਾਕ ਦਿੱਤਾ ਜੀ ਉਹਨਾਂ ਨੇ ਕੋਈ ਨਹੀਂ ਦਿੱਤਾ ਹੈਗਾ ਕਿਹੜਾ ਪਿੰਡ ਕਿਹੜਾ ਤੁਹਾਡਾ ਮੇਰਾ ਸ਼ਹਾਪੁਰ ਤੁਹਾਡੇ ਹਸਬੰਦ ਦਾ ਨਾਮ ਕੀ ਆ ਜਿਹੜਾ ਇੱਥੇ ਰਹਿਣ ਲੱਗ ਅਗੇ ਅਮਰਪ੍ਰੀਤ ਸਿੰਘ ਕਿਹੜੇ ਪਿੰਡ ਤੋਂ ਨੇ ਹੁਣ ਲਸੋਈ ਤੋਂ ਕਿੰਨੇ ਟਾਈਮ ਤੋਂ ਰਿਲੇਸ਼ਨ ਦੇ ਵਿੱਚ ਰਹਿੰਦੇ ਨੇ ਉਸ ਨਾਨੀ ਨਾਲ ਇਹ ਇਹ 7 ਮਹੀਨਿਆਂ ਤੋਂ ਰਹਿਣ ਲੱਗੇ ਆ। ਤੁਹਾਡੇ ਨਾਲ 7 ਮਹੀਨਿਆਂ ਤੋਂ ਬੱਕਰੇ ਨੂੰ ਦੱਸਿਆ ਕੁਝ ਪਹਿਲਾਂ ਨੇ ਰੇਸ਼ਨ ਦੱਸਿਆ। ਨਹੀਂ ਨਹੀਂ ਦੱਸੀ ਆ ਬੱਚਾ ਹੋਇਆ। ਮੈਨੂੰ ਹੁਣ ਮਹੀਨੇ ਤੋਂ ਪਤਾ ਲੱਗਾ। ਕਿੰਨੇ ਬੱਚੇ ਨੇ ਤੁਹਾਡੇ? ਮੇਰੀ ਤਿੰਨ ਬੱਚੀ ਆ। ਮੇਰੀ ਪਹਿਲਾ ਮੈਰਿਜ ਹੋਈ ਸੀਗੀ। ਮੈਂ ਜੋਬ ਕਰਦੀ ਸੀਗੀ। ਜੀ। ਲੁਧਿਆਣੀ ਤੋਂ ਮੈਨੂੰ ਜੋਬ ਤੋਂ ਠਾਇਆ ਬਿਊਟੀ ਪਾਰਲਰ ਦੀ। ਜੋਬ ਠਾ ਕੇ ਮੈਨੂੰ ਇੱਥੇ ਲਿਆਂਦਾ। ਬੇਟੀ ਹੋਣ ਵਾਲੀ ਰੀਤੀ ਰਿਵਾਜਾਂ ਨਾਲ ਸਾਰਾ ਵਿਆਹ ਕਰਵਾਇਆ। ਜੀ। ਹਾਂਜੀ। ਪੀ ਹੁਣ ਅੱਥੀ ਰਹਿ ਰਹੇ ਆ ਹੁਣ ਦੇਖੋ ਮੇਰੀ ਸੁਣਵਾਈ ਤਾਂ ਕਿਸੇ ਪਾਸੇ ਨਹੀਂ ਹੋ ਰਹੀ ਹੈ ਤੁਸੀਂ ਇਸ ਸਬੰਧ ਦੇ ਵਿੱਚ ਪੁਲਿਸ ਕੰਪਲੀਟ ਕੀਤੀ ਹੈ ਜੀ ਹਾਂ ਜੀ ਮੈਂ ਦੋ ਵਾਰ ਕਰ ਦਿੱਤੀ ਐ ਐਸਐਸਪੀ ਦੇ ਫਿਰ ਉਹਨਾਂ ਨੇ ਸੁਣ ਕੇ ਹਿਸਾਬ ਮੇਰੀ ਕੋਈ ਵੀ ਮੇਰੇ ਨਾਲ ਇਨਸਾਫ ਨਹੀਂ ਹੋਇਆ ਅੱਛਾ ਕਿਹੜੇ ਥਾਣੇ ਦੇ ਵਿੱਚ ਤੁਸੀਂ ਇਹ ਰਿਪੋਰਟ ਕੀਤੀ ਸੀ ਮੈਂ ਐਸਐਸਪੀ ਦੀ ਮਲੇਰਕੋਟਲੀ ਅੱਛਾ ਉੱਥੋਂ ਜਿਹੜੇ ਉਹਨਾਂ ਨੇ ਅੱਗੇ ਡਿਊਟੀ ਜਿਹਦੀ ਲਈ ਐ ਪੈਰਵਾਈ ਕਰਨ ਵਾਸਤੇ ਕੋਈ ਨਹੀਂ ਅਹਿਮਦ ਗੜ ਅਹਿਮਦ ਗੜ ਹਾਂ ਜੀ ਕਾਮ ਤੋਂ ਗੜ ਵਾਲੇ ਨੇ ਕੋਈ ਕਾਰਵਾਈ ਨਹੀਂ ਕੀਤੀ ਇਸ ਸਬੰਧ ਵਿੱਚ ਉਹਨੇ ਤੇ ਇਹ ਕਿ ਤਾਲੀ ਤੋੜ ਕੇ ਉੱਥੇ ਬਹਿ ਜਾਓ ਅੱਛਾ ਬਸ ਇਹ ਮੈਨੂੰ ਕਿਹਾ ਆ ਇਹਦੇ ਵਿੱਚ ਪੁਲਿਸ ਦਾ ਕੋਈ ਇਨਸਾਫ ਤੋਂ ਬੋਣ ਦਾ ਸੰਬੰਧ ਨਹੀਂ ਕੀਤਾ ਤਾ ਮੈਨੂੰ ਇਨਸਾਫ ਮਿਲੇ ਹੀ ਨਹੀਂ ਰਿਹਾ ਕੀ ਕਹਿਣਾ ਚਾਹਾਂ ਕਿ ਪ੍ਰਸ਼ਾਸਨ ਦੇ ਕੀ ਮਾ ਕਰੀ ਇਨਸਾਫ ਚਾਹੀਦਾ ਆ ਮੇਰੇ ਹਸਬੰਦ ਨੂੰ ਅੰਦਰੋਂ ਕੱਢਿਆ ਜਾਵੇ ਜੇਕਰ ਤੁਹਾਨੂੰ ਪ੍ਰਸ਼ਾਸਨ ਤੋਂ ਇਨਸਾਫ ਨਹੀਂ ਮਿਲਦਾ ਤਾਂ ਤੁਹਾਡੇ ਵੱਲੋਂ ਕੀ ਕਾਰਵਾਈ ਹੋਏਗੀ ਮੇਰੇ ਵੱਲੋਂ ਕਾਰਵਾਈ ਮੈਂ ਇੱਥੇ ਅੱਗ ਲਾ ਕੇ ਮਰੂੰਗੀ ਆਪਣੇ ਬੱਚਿਆਂ ਨੂੰ ਲੈ ਕੇ ਮੈਨੂੰ ਇਨਸਾਫ ਚਾਹੀਦਾ ਮੈਨੂੰ ਪੁਲਿਸ ਵੀ ਨਾਲ ਕੋਈ ਇਨਸਾਫ ਨਹੀਂ ਕਰਦੀ ਮੈਨੂੰ ਇਨਸਾਫ ਦੋ ਗਲਤ ਕੰਮ ਹੁੰਦਾ ਆਣ-ਵਾਨ ਸਾਨੂੰ ਕਹੇ ਹੁੰਦਾ ਨੇ ਕਿ ਕਿੱਥੋਂ ਮੈਨੂੰ ਲੈ ਚੱਲ ਫਿਰ ਵੀ ਇਹ ਜਨਾਨੀ ਨੇ ਪਤਾ ਨਹੀਂ ਕੀ ਕੀਤਾ ਚਿੱਟੇ ਦੇ ਵਿੱਚ ਹੀ ਫੜੇ ਗਏ ਆ ਮੋਬਾਈਲ ਖੋਇਆ ਇਹਨਾਂ ਦੇ ਕੋਲ ਅਹਿਮਦਗੜ੍ਹ ਉਹ ਰਿਪੋਰਟ ਵੀ ਆ ਅਹਿਮਦਗੜ੍ਹ ਵੀ ਰਿਪੋਰਟ ਹੈ ਅਹਿਮਦਗੜ੍ਹ ਮੋਬਾਈਲ ਕਿੱਦਾ ਖੋਇਆ ਜੀ ਮੇਰੇ ਹਸਬੰਡ ਦਾ ਉਨੀ ਮੁੰਡਿਆ ਨੇ ਨਸ਼ਾ ਲੈਣ ਨੂੰ ਮੰਗਾ ਲਿਆ ਫਿਰ ਕਹਿੰਦੇ ਸੁਨੀਤਾ ਮੈਨੂੰ ਬਚਾ ਲੈ ਮੈਂ ਤੂੰ ਗਲਤ ਕੰਮ ਕਰਾਉਂਦੀ ਆ ਮੈਂ ਕਿੱਦਾਂ ਬਚਾ ਲਾਂਦੀ ਦੱਸੋ ਮੈਨੂੰ ਕਿ ਕਿੱਦਾਂ ਬਚਾ ਲਾਂਦੀ ਸੀ ਅੱਜ ਇਹ ਪਹਿਲਾਂ ਇਹ 15 ਦਿਨ ਪਹਿਲਾਂ ਰਜਮੰਦੀ ਹੋ ਗਈ ਪੰਚਾਇਤੀ ਫੈਸਲਾ ਹੋ ਗਿਆ ਕਿ ਇਹ ਸਾਡੇ ਕੋਲ ਰਹੂਗਾ ਉਸ ਤੋਂ ਬਾਅਦ ਮਿਲ ਕੇ ਜੋੜ ਤੇਰਾ ਥਾਣਾ ਕਿਦਾਂ ਆਪਣੇ ਹਾਂਜੀ ਜੋੜਾ ਉਹ ਸਾਈਨ ਕਰਕੇ ਲੱਗੇ ਤਾਂ ਦੀ ਰਜਮੰਦੀ ਹੋ ਗਈ ਹਾਂਜੀ ਇਹ ਕਹਿੰਨੇ ਕਹਤਾ ਹਾਂਜੀ ਹੋ ਗਈ ਹੈ ਜੀ ਉਸ ਤੋਂ ਬਾਅਦ ਫਿਰ ਆ ਹੁਣ ਇਹ ਪੁਲਸ ਆ ਪੁਲਸ ਆਇਆ ਨੇ ਇਹਨਾਂ ਵੱਲ ਕਰੋ ਜਰਾ ਥੋੜਾ ਜਿਹਾ ਇਹ ਕਹਿੰਦੇ ਹੁਣ ਕੋਰਟ ਮੈਰਿਜ ਕਰਾ ਲੀਏ ਨਾ ਰੱਖੋ ਅਸੀਂ ਇਹਨੂੰ ਪੁੱਛਾਂ ਇਹਨਾਂ ਨੇ ਕੋਰਟ ਮੈਰਿਜ ਕਰਾ ਲਈਏ ਜੀ ਹੁਣ ਤਿੰਨ ਚਾਰ ਦਿਨਾਂ ਚ ਕਿਹੜੀ ਕੋਰਟ ਮੈਰਿਜ ਹੋ ਜਾਂਦੀ ਹੈ ਜੀ ਇਹਦੀ ਇੱਕ ਵਾਰੀ ਪੁਲਿਸ ਨੇ ਰਾਈਨਾਮਾ ਕਰ ਦਿੱਤਾ ਉਸ ਤੋਂ ਬਾਅਦ ਵੀ ਬੰਦਾ ਕੋਰਟ ਮੈਰਿਜ ਕਰਾ ਲੂਗਾ ਤੁਹਾਡੇ ਕਹਿਣ ਦਾ ਭਾਵ ਹੈ ਪੁਲਿਸ ਨੂੰ ਸ਼ਹਿਦ ਦੇ ਰਹੀ ਆ ਪੁਲਿਸ ਪੂਰਾ ਸ਼ਹਿਦ ਦੇ ਰਹੀ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਸ਼ਹਿਰ ਦੇ 3 ਵਜੇ ਤੇ ਖੜੇ ਆ ਜੀ ਆਪਾਂ ਤੁਹਾਨੂੰ ਪੁਲਿਸ ਪਹਿਲਾਂ ਕਹਿੰਦੀ ਤੁਸੀਂ ਅੰਦਰ ਨਹੀਂ ਜਾਣਾ ਆਪਾਂ ਆਵਾਂਗੇ ਫਿਰ ਤੁਸੀਂ ਜਾਣਾ ਹੁਣ ਅਸੀਂ ਉਹਨਾਂ ਤੇ ਉੱਥੇ ਖੜੇ ਰਿਹਾ ਤੁਹਾਨੂੰ ਬੁਲਾਇਆ ਸੀ ਇਸ ਕਰਕੇ ਤੁਸੀਂ ਤੇ ਪਹਿਲਾ ਤਾਂ ਇਹ ਦੱਸੋ ਅਮਰਪ੍ਰੀਤ ਤੋਂ ਆਮਿਰ ਖਾਨ ਕਿਵੇਂ ਬਣ ਕੇ ਸਾਹ ਤੁਸੀਂ ਸਰ ਮੈਂ ਇਸਲਾਮ ਕੋਲ ਗਿਆ ਠੀਕ ਹੈ ਤੇ ਤੁਹਾਡੀ ਪਹਿਲੀ ਪਤਨੀ ਦੇ ਵੱਲੋਂ ਹੰਗਾਮਾ ਕੀਤਾ ਜਾ ਰਿਹਾ ਕਿ ਬਿਨਾ ਉਹਨਾਂ ਨੂੰ ਡਾਈਵੋਰਸ ਦਿੱਤੇ ਤੁਸੀਂ ਦੂਸਰੀ ਮੈਰਿਜ ਕਰ ਲਈ ਹੈ ਕਾਰਨ ਕੀ ਹੈ ਸਰ ਇਹਦੇ ਵਿੱਚ ਕਾਰਨ ਇਹ ਹੈ ਕਿ ਜਦੋਂ ਮੈਂ ਘਰ ਜਾਂਦਾ ਸੀਗਾ ਮੇਰੇ ਨਾਲ ਮਿਸਬੀਹੇਵ ਕਰਦੀ ਸੀ ਮੈਨੂੰ ਰੋਟੀ ਪਾਣੀ ਨਹੀਂ ਦਿੰਦੀ ਸੀ ਟਾਈਮ ਟੂ ਟਾਈਮ ਤੇ ਇਹਦੇ ਵਿੱਚ ਕੀ ਹੈ ਜਿਵੇਂ ਮੈਂ ਬਾਹਰੋਂ ਤਾਂ ਜਾਂਦਾ ਸੀਗਾ ਮੈਨੂੰ ਨਹੀਂ ਪਤਾ ਸੀਗਾ ਕਿ ਉਹ ਕਿੱਥੇ ਜਾਂਦੀ ਹੈ ਕਿੱਥੇ ਨਹੀਂ ਜਾਂਦੀ ਠੀਕ ਹੈ ਹਾਂ ਤੁਹਾਡੇ ਕਿੰਨੇ ਬੱਚੇ ਨੇ ਜੀ ਪਹਿਲੀ ਪਤਨੀ ਤੋਂ ਪਹਿਲੀ ਪਤਨੀ ਤੋਂ ਇੱਕੋ ਬੱਚਾ ਹੈ ਠੀਕ ਹੈ ਤੇ ਦੋ ਬੱਚੇ ਹੋਰ ਨੇ ਜੀ ਉਹਨਾਂ ਤੋਂ ਦੋ ਬੱਚੇ ਉਹਨਾਂ ਦੇ ਪਹਿਲਾ ਨੇ ਜੀ ਔਰ ਉਹਦੇ ਵਿੱਚ ਇਹਨਾਂ ਨੇ ਐਸਐਸਪੀ ਸਾਹਿਬ ਦੇ ਇੱਕ ਦਰਖਾਸਤ ਦਿੱਤੀ ਸੀ ਕਿ ਜੇ ਮੇਰਾ ਆਪਣੇ ਹਸਬੰਦ ਨਾਲ ਕੋਈ ਲੜਾਈ ਝਗੜਾ ਉਹਦੇ ਵਿੱਚ ਇਹਨਾਂ ਨੇ ਲਿਖਾਇਆ ਸੀ ਕਿ ਮੇਰੇ ਪਹਿਲਾਂ ਵਾਲੇ ਹਸਬੰਦ ਦੀ ਜਿਨ੍ਹਾਂ ਦੇ ਦੋ ਬੱਚੇ ਨੇ ਉਹਦੀ ਮੌਤ ਹੋ ਗਈ ਡੈਥ ਹੋ ਗਈ ਕੀ ਵਾਕਿ ਡੈਥ ਹੋਈ ਵੀ ਉਹਦੀ ਨਹੀਂ ਸਰ ਬਿਲਕੁਲ ਨਹੀਂ ਹੋਈ ਜੀ ਜਿਹੜੇ ਜਿੰਦਿਆਂ ਤੋਂ ਸੌਦਾ ਕਰਨ ਦਾ ਭਾਵਾ ਵੀ ਪਤਾ ਨਹੀਂ ਕਿੱਥੇ ਜਾਂਦਿਆ ਕਿੱਥੇ ਆਉਂਦੀ ਆ ਉਹ ਕਦੇ ਬਿਊਟੀ ਪਾਰਲਰ ਦਾ ਕੰਮ ਕਰਦੀ ਸੀ ਕੀ ਥੋੜੋ ਦੇ ਕੈਰੈਕਟਰ ਦੇ ਸੱਕਾ ਬਿਲਕੁਲ ਜੀ ਸਾਰਾ ਬਿਊਟੀ ਪਾਰਲਰ ਦਾ ਕੰਮ ਨਹੀਂ ਕਰਦੀ ਐ ਸਪਾ ਸੈਂਟਰ ਦੇ ਵਿੱਚ ਕੰਮ ਕਰ ਰਹੀ ਸੀ ਲੁਧਿਆਣਾ ਠੀਕ ਹੈ ਜੀ ਜਦੋਂ ਜਦੋਂ ਉਹਨੂੰ ਹੰਗਾਮਾ ਕੀਤਾ ਜਾਂਦਾ ਹੈ ਵੀ ਤੁਸੀਂ ਉਹਨਾਂ ਨੂੰ ਬਿਨਾਂ ਦੱਸੇ ਦੂਸਰੀ ਮੈਰਿਜ ਕਰਵਾ ਲੈਂਦੇ ਹੋ ਜੀ ਤੇ ਉਹਨਾਂ ਨੇ ਐਸਐਸਪੀ ਸਾਹਿਬਾ ਦੇ ਕੋਲੇ ਵੀ ਇਸ ਦੀ ਦਰਖਾਸਤ ਦਿੱਤੀ ہوئی ਹੈ ਤੇ ਪਿੰਡ ਦੇ ਵਿੱਚ ਪੰਚਾਇਤ ਦੇ ਵਿੱਚ ਵੀ ਰਾਜੀਨਾਮਾ ਹੋਣ ਤੋਂ ਬਾਅਦ ਤੁਸੀਂ ਉਹਨਾਂ ਨੂੰ ਬਿਨਾਂ ਦੱਸੇ ਦੂਜਾ ਵਿਆਹ ਕਰਵਾਇਆ ਜੀ ਸਰ ਐਸਐਸਪੀ ਸਾਹਿਬ ਨੇ ਉਹਨਾਂ ਨੇ ਦਰਖਾਸਤ ਦਿੱਤੀ ਹੈ ਉਹਦੇ ਵਿੱਚ ਕੀ ਹੋਇਆ ਕਿ ਜਦੋਂ ਇਹਨਾਂ ਨੇ ਮੇਰੇ ਨਾਲ ਮਿਸਬੀਹੇਵ ਕੀਤਾ ਮੈਨੂੰ ਰੋਟੀ ਪਾਣੀ ਨਹੀਂ ਦਿੱਤਾ ਮੇਰੇ ਪਰਸਨਲ ਪਾਰਟ ਤੇ ਲੱਤ ਮਾਰੀ ਕਿੱਕ ਮਾਰੀ ਤੇ ਇਹਦੇ ਵਿੱਚ ਕੀ ਹੋਇਆ ਮੈਨੂੰ ਜਿਹੜੇ ਦੇ ਬਰਾਜਰਾ ਇਹਦੀ ਸਿਸਟਰ ਆ ਜੀਜਾ ਜੀ ਨੇ ਉਹ ਮੇਰੇ ਨਾਲ ਲੜਾਈ ਝਗੜਾ ਕਰਦੀ ਕੁੱਟਮਾਰ ਕਰਦੇ ਸੀਗੇ ਇਹ ਤੁਸੀਂ ਕੁੱਟਮਾਰ ਦੀ ਕਿਹਦਾ ਕੰਪਲੇਟ ਲਿਖਾਈ ਹੈ ਫਿਰ ਤੁਹਾਨੂੰ ਕੁੱਟਮਾਰ ਹੋਈ ਹੈ ਨਹੀਂ ਸਰ ਕਿਉਂ ਨਹੀਂ ਲਿਖਾਈ ਕੰਪਲੇਟ ਸਰ ਮੇਰੇ ਕੋਲੇ ਇਹਦੀ ਜੋ ਮੈਡੀਕਲ ਰਿਪੋਰਟ ਪਈ ਹੈ ਜੀ ਤੁਹਾਡੇ ਦੂਸਰੀ ਪਤਨੀ ਦੇ ਵੱਲੋਂ ਉਹਨਾਂ ਨੂੰ ਜਾਤੀ ਸੂਚਕ ਸਰਟੀਫੀਕਟ ਵੀ ਕਹਿ ਗਏ ਨੇ ਉਹਨਾਂ ਨੇ ਰਿਕਾਰਡਿੰਗ ਦਿਖਾਈ ਹੈ ਜੋ ਦੀ ਪਰ ਇਹਨਾਂ ਕੋਲੇ ਵੀ ਆਪਣੀ ਰਿਕਾਰਡਿੰਗ ਪਈ ਹੈ ਕਿ ਹਾਂ ਮੈਨੂੰ ਮੁਸਲਮ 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 ਇਦਾਂ ਕਰਦੇ ਹਾਂ ਹਾਂ ਸਰ ਮੈਂ ਇਹਨਾਂ ਨਾਲ ਮੇਰੇ ਨਾਲ ਰਹਿਣਾ ਚਾਹੁੰਦਾ ਮੈਂ ਜੋ ਸੀ ਆਪਣੀ ਕੋਟ ਮੈਨੇ ਕਰਵਾ ਲਈ ਔਰ ਜਿਨ੍ਹਾਂ ਨਾਲ ਮੈਂ ਰਹਿਣਾ ਚਾਹੁੰਦਾ ਸਾਨੂੰ ਬਾ ਅਦਾਲਤ ਨੇ ਜੱਸਾਬ ਨੇ ਸਾਨੂੰ ਕੋਟ ਮੈਰੇ ਕਰਵਾ ਕੇ ਤੇ ਸਾਨੂੰ ਇੱਕ ਖੁਸ਼ਹਾਲ ਜ਼ਿੰਦਗੀ ਜੀਣ ਦਾ ਆਪ ਮਾਪ ਦਿੱਤਾ ਕੀ ਤੁਸੀਂ ਜੱਸਾਬ ਕੋਲ ਇਹ ਗੱਲ ਕਹੀ ਸੀ ਵੀ ਮੈਂ ਪਹਿਲਾਂ ਮੈਰਿਡਾ ਮੈਂ ਤਲਾਕ ਨਹੀਂ ਲੈ ਰਹਾ ਸੀ ਹਾਂ ਤੇ ਇਹ ਜੋ ਮੇਰੀ ਸਾਲੀ ਹੈ ਜੀ ਠੀਕ ਹੈ ਜੀ ਅੱਜ ਤੋਂ 2 ਸਾਲ ਪਹਿਲਾਂ ਵਿਆਹ ਕੀਤਾ ਇਹਦਾ ਰੈੱਡ ਮੰਗੋ ਜੇ ਠੀਕ ਹੈ ਜੀ ਮੈਂ ਉਸ ਨੂੰ ਮੁੰਡੇ ਨੂੰ ਪੁੱਛਿਆ ਵੀ ਸੀ ਤੇਰੇ ਕੋਈ ਕਿਤੇ ਕੋਈ ਗੱਲਬਾਤ ਨਹੀਂ ਕਿ ਤੂੰ ਉਹ ਨਾ ਵਿਆਹ ਕਰਨ ਤੋਂ ਬਾਅਦ ਤੂੰ ਗਾਣੇ ਗੁਣੇ ਗਾ ਕੇ ਫਿਰ ਢੋਟ ਜਾਵੇਂ ਠੀਕ ਹੈ ਉਸ ਤੋਂ ਬਾਅਦ ਇਹਨਾਂ ਦਾ ਬੱਚਾ ਹੋਣਾ ਲਾ ਹੋ ਗਿਆ ਜਦੋਂ ਬੱਚਾ ਹੋ ਗਿਆ ਅੰਦਰੋਂ ਮੈਨੂੰ ਕਿੱਦਾਂ ਖਜਾ ਰਹੀ ਆ ਤੁਸੀਂ ਉਸ ਤੋਂ ਬਾਅਦ ਬੱਚਾ ਹੋ ਗਿਆ ਬੱਚਾ ਹੋਣ ਤੋਂ ਬਾਅਦ ਉਹ ਵੇਖੋ ਉਹ ਫਾਲਤੂ ਬੋਲਦੀ ਜਨਾਨੀ ਇੱਥੇ ਆਏ ਸਾਨੂੰ ਕਹਿੰਦੀ ਮੈਨੂੰ ਕਹਿੰਦੀ ਵੜ ਜਾਗਾ ਤੈਨੂੰ ਉਹਦਾ ਭਰਾ ਮੈਨੂੰ ਧਮਕੀਆਂ ਦੇ ਰਿਹਾ ਵਾ ਕਿਉਂ ਮੈਂ ਸਾਥ ਨਾ ਦਵਾਂ ਇਹਨਾਂ ਦਾ ਵਿਆਹ ਤੇ ਨਾ ਮੇਰੇ ਨਾਲ ਮੇਰੇ ਸਾਹਮਣੇ ਹੋਇਆ ਸਾਰੀ ਵੀਡੀਓ ਬਣੀ ਐ ਆਪਣੀ ਦੂਜੀ ਆਪਣੀ ਰੈੱਡ ਮੰਗੋ ਆਪਣੇ ਜਿਹੜੇ ਪੰਡਈ ਦੇ ਹੁੰਦੇ ਨੇ ਸਰਟੀਫਿਕੇਟ ਮਿਲਿਆ ਹੋਇਆ ਸਾਰਾ ਕੁਝ ਮਿਲਿਆ ਸਾਰਾ ਕੁਝ ਕਰਾਇਆ ਵਾ ਉਸ ਤ ਵਾ ਹੁਣ ਸਾਨੂੰ 15-20 ਦਿਨਾਂ ਤੋਂ ਪੱਲੇ ਪਤਾ ਲੱਗਾ ਕਿ ਇਹਨੇ ਇੱਕ ਰੱਖੀ ਹੋਈ ਐ ਇੱਥੇ ਜੀ ਇਹ ਮਕਾਨ ਵੀ ਇਹ ਆਪ ਬਣਾਉਂਦੀ ਦੀ ਆ ਕੇ ਕੁੜੀ ਮਕਾਨ ਇਹਦਾ ਸੀ ਉਹ ਨੂੰ ਉਹਨਾਂ ਨੂੰ ਦਿੱਤਾ ਉਹਨਾਂ ਨੂੰ ਜਿੰਨੇ ਤੁਸੀਂ ਕਹਿੰਦੇ ਜਾਤੀ ਬਦਲ ਕੇ ਬੰਦਾ ਇੱਥੇ ਰਹਿ ਰਿਹਾ ਉਹਦੀ ਵੀ ਹੈਗੀ ਆ ਉਹਦੀ ਆਪ ਐਫ ਆਰ ਆਈ ਕਰਾਣੀ ਹੋਣਾ ਉਹਦੇ ਵੱਲ ਵੀ ਐਫ ਆਰ ਆਈ ਉਪਰ ਕਰਾਵਾਂਗੇ ਰਿਪੋਰਟਿੰਗ ਹੈ ਇਹ ਉਸ ਬੰਦੇ ਵੱਲੋਂ ਵਰਤੇ ਗਏ ਨੇ ਉਹਨਾਂ ਵੱਲੋਂ ਮੁਸਲਮਾਨੀ ਵੱਲੋਂ ਵਰਤੇ ਗਏ ਆ ਜੀ ਇੱਧਰ ਆ ਕੇ ਦੱਸੋ ਜਰਾ ਇਧਰ ਆ ਉਸੇ ਤੱਕ ਹੁਣ ਸਾਡੇ ਤਾਂ ਇਹ ਤਾਂ ਹੁਣ ਲੋਕ ਕਰਾਂਦੇ ਜਿਨ੍ਹਾਂ ਨੂੰ ਕਰਵਾ ਲੈਂਦੇ ਨੇ ਅਬਦਾ ਸੈਸ਼ਨ ਕੋਰਟ ਚ ਜਾ ਕੇ ਜੇ ਕੋਈ ਕਰਨਾ ਚਾਹੁੰਦੀ ਹੈ ਆਪਣੀ ਦਾਲਤ ਚ ਪੈਰਵਾਈ ਕਰ ਲੈ ਤੇ ਇਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਤੇ ਸਰਿਆਂ ਮਿਲਜਾਮ ਲਾਇਆ ਗਏ ਨੇ ਵੀ ਮੈਨੂੰ ਦਰਦ ਦਰ ਦੀਆਂ ਠੋਕਰਾਂ ਖਾਣੀਆਂ ਪੈਰੀਆਂ ਨੇ ਕੋਈ ਗੱਲ ਨਹੀਂ ਸਵੇਰੇ ਮੈਨੂੰ ਦਰਦ ਦਰ ਦੀਆਂ ਠੋਕਰਾਂ ਖਾਣੀਆਂ ਪੈਰੀਆਂ ਨੇ ਵੀ ਪੁਲਿਸ ਪ੍ਰਸ਼ਾਸਨ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਸਾਡੇ ਕੋਲ ਅੱਜ ਕੰਪਲੇਂਟ ਆਈ ਸੀ ਅਪਰੇਂਡ ਨੂੰ ਸੈਸ਼ਨ ਕੋਰਟ ਵੇਲੇ ਅਟੈਂਡ ਕਰਕੇ ਸਿੱਧਾ ਇੱਥੇ ਆਇਆ ਹੋਰ ਕਿਤੇ ਨਹੀਂ ਗਿਆ ਹੈਗਾ 12 ਵੀ ਤੋਂ ਪਹਿਲਾਂ ਟਾਈਮ ਦਿੱਤਾ ਸੀ ਮੈਨੂੰ ਐਸੀ ਵੇਖ ਲੁਧਾਨੀ ਚਲੇ ਗਏ ਉਹ ਲੁਧਾਨੇ ਤੋਂ ਆਏ ਨੇ ਚਲ ਹੁਣ ਇਹਨੇ ਫੋਨ ਨਾਲ ਮੈਂ ਸੰਪਰਕ ਕੀਤਾ ਵੀ ਮੈਂ ਇਹਨਾਂ ਦੇ ਘਰੇ ਪਹੁੰਚ ਗਿਆ ਭਾਈ ਤੁਸੀਂ ਕਿੱਥੇ ਹੋ ਇਹ ਕਹਿੰਦੀ ਸੀ ਆ ਰਹੇ ਹਾਂ ਮੈਂ ਚਲੋ ਆਜੂ ਕੋਈ ਗੱਲ ਨਹੀਂ ਪਰ ਮੈਂ ਤੁਸੀ ਇੱਥੇ ਵੇਟ ਕਰੋ ਇੱਕ ਕਿਤੇ ਹੱਲਾ ਗੁੱਲਾ ਨਾ ਹੋ ਜੇ ਕਿਉਂਕਿ ਮੈਂ ਇਕੱਲਾ ਹੀ ਸੀਗਾ ਇਹਨਾਂ ਨੇ ਜੋ ਐਸਐਸਪੀ ਸਹਿਵਾ ਦੇ ਕੰਪਲੀਟ ਕੀਤੀ ਹੈ ਇੱਕ ਰਿਕੁਐਸਟ ਕੀਤੀ ਸੀ ਵੀ ਮੇਰਾ ਇਹ ਜਿਹੜਾ ਮਸਲਾ ਉਹਦੇ ਤੇ ਵਿਚਾਰਿਆ ਜਾਵੇ ਉਹਦੇ ਤੇ ਕਾਰਵਾਈ ਕਿਉਂ ਨਹੀਂ ਮੈਨੂੰ ਇਹਦੇ ਬਾਰੇ ਦਰਖਾਸਤ ਦਾ ਪਤਾ ਨਹੀਂ ਪਰ ਕਿ ਇਹ ਦਰਖਾਸਤ ਸਾਡੇ ਥਾਣੇ 'ਚ ਹੋਊਗੀ ਤਾਂ ਉਹ ਕਿਸੇ ਪਰ ਆਪਣੇ ਪੁਲਿਸ ਅਫ ਤੇ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਸਾਡੇ ਵੱਲੋਂ ਤੁਸੀਂ ਮੈਂ ਬਿਆਨ ਲਿਖਿਆ ਪੇਡ ਤੁਹਾਡੇ ਕੋਲੇ ਪਹੁੰਚੀ ਹੈ ਕਿ ਤੁਸੀਂ ਦੂਜੇ ਪ੍ਰਵਾਹ ਨੂੰ ਮਿਲਿਓ ਜੀ ਮਹਾਂ ਜੀ ਬੰਨਨ ਨਾਲ ਮਿਲ ਲਿਆ ਉਹਨਾਂ ਦਾ ਬਿਆਨ ਲਿਖ ਲਿਆ 112 ਦੀ ਕੰਪਲੇਂਟ ਕੀਤੀ ਸੀਗੀ ਤੇ ਮੈਂ ਜਾ ਕੇ ਉਹਨਾਂ ਸਿੱਤੂ ਸਾਹਿਬ ਨੂੰ ਦੱਸੂ ਜੀ ਇਹ ਕਰਨਾ ਚਾਹੁੰਦੇ ਤੋਂ ਸਿੱਤੂ ਸਾਹਿਬ ਨੂੰ ਕਿ ਮਿਲਣ ਤਾਂ ਅੱਜ ਤੋਂ ਬਾਅਦ ਜੇ ਵੀ ਇਹਨਾਂ ਨੂੰ ਕੋਈ ਧੱਕਾ ਹੋਇਆ ਤੁਸੀਂ ਇਹਨਾਂ ਦਾ ਬਿਆਨ ਲਿਖ ਕੇ ਕਾਰਵਾਈ ਕਰ ਦਾਂਗੇ